ਮਸ਼ੀਨ ਲੱਗ ਚੁੱਕੀ ਹੈ ਲਵੇ ਤੇ ਉਧਰ ਰੱਖ ਸਾਡੇ ਫਰੂਟੀ ਵਲੌਗਰ ਐ ਦੇਖੋ ਵਲੌਗਿੰਗ ਕਰਦੇ ਹੋਏ।
ਸੌਖੀ ਨਹੀਂ ਨਾ ਵਲੌਗਿੰਗ ਕਰਨੀ।
ਵਲੌਗਿੰਗ ਸੌਖੀ ਨੀ ਮਿੱਤਰੋ, ਕੱਦੂ ਚਿੱਤਰਿਆ ਫਿਰਦਾ ਹੈ। ਇੱਧਰ ਆ ਚੁੱਕੀ ਮਸ਼ੀਨ ਤੇ ਹੁਣ ਉਲਟਾਵਾਂਗੇ ਟਰਾਲੀ 'ਚ। ਤੇ ਆਓ ਦੇਖੋ ਮਿੱਤਰੋ, ਟੋਕਰਾ ਸਿਰੇ। ਤੇ ਇਹ ਮਿੱਤਰੋ ਪਈ ਹੈ ਮੱਕੀ ਤੇ ਉਹ ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਲਓ ਜੀ, ਮਸ਼ੀਨ ਪਹੁੰਚ ਚੁੱਕੀ ਹੈ ਤੇ ਉਹ ਉਧਰ ਨਾ ਟਰਾਲੀ ਤੇ ਟਾਂਗ। ਇਧਰੋਂ ਵਾਹਣ ਬਹੁਤ ਗਿੱਲਾ ਹੈ, ਟਰੈਕਟਰ ਖੂਬਦੇ ਹੀ ਜਾਂਦੇ ਨੇ। ਤੇ ਬਾਕੀ ਦੇਖੋ ਤੁਸੀਂ, ਉਰੇ ਮਿੱਤਰੋ ਰੂਟਾਵੀਟਰ ਮਾਰਿਆ ਹੋਇਆ, ਦੇਖੋ ਉਰੇ ਹਾਲ ਕੀ ਹੋ ਰਿਹਾ, ਟਰੈਕਟਰ ਚੜਦਾ ਹੀ ਨਹੀਂ ਕੋਈ। ਪਹਿਲਾਂ ਹਾਲੈਂਡ ਵੀ 735 ਨਾਲ ਭੋਜਨ ਪਾ ਕੇ ਚੜਾਇਆ ਤੇ ਉਰਾਂ ਹੁਣ ਪੂਰਾ ਕਰਦਾ ਹੁਣ ਲੱਗਾ ਹੁਣ ਲੁੜ ਕੇ। ਬਾਕੀ ਦੇਖੋ, ਮੱਕੀ ਦਾ ਅਚਾਰ ਮਿੱਤਰੋ ਪਾਉਣਾ ਸੌਖਾ ਨਹੀਂ। ਉਹ ਦੇਖੋ ਮੇਰੇ ਟਰੈਕਟਰ ਦੇ ਟਾਇਰ ਵੀ ਉਹਦੇ 75 10 ਦੇ। ਤੇ ਲਓ ਜੀ, ਹੁਣ ਚੱਕਣਗੇ। ਇਹ ਲੈ ਦੀ ਲਿਫਟ। ਇਹ ਮਿੱਤਰੋ ਦੂਜਾ ਟੋਕਰਾ ਹੈ, ਤਿੰਨ ਟੋਕਰਾਂ ਨਾਲ ਭਰ ਜਾਂਦੀ ਹੈ। ਟੋਕਰਾ ਭਰ ਚੁੱਕਿਆ ਹੈ ਤੇ ਹੁਣ ਟਰਾਲੀ ਭਰ ਜੂ। ਕਿਉਂ ਪ੍ਰਤੀਕ ਓਏ, ਕਿਵੇਂ ਹੈ? ਐਤਕੀ ਤੇ ਨਹੀਂ ਕੱਢਦਾ ਹਾਲੈਂਡ? ਹਾਲੈਂਡ ਮਿੱਤਰੋ ਮਿੰਟ 'ਚ ਕੱਢ ਜਾਂਦਾ ਫਰੂਟੀ ਵਾਲਾ 36 ਦੀ, ਪਰ ਦਬਦਾ ਨਹੀਂ ਹੈਗਾ। ਜਿਹੜੀ ਗੱਲ ਆ, ਉਹ ਬਾਣੇ ਦਲਦਲ ਹੈ। ਕੀ ਗੱਲ ਇਹਨੇ ਰੋਕ ਲਈ ਓਏ? ਮੈਂ ਤੋਂ ਮਿੱਤਰੋ ਤੁਹਾਨੂੰ ਚੱਲਦੇ ਆ ਘਰੇ ਦਿਖਾ ਕੇ। ਉਹ ਲੱਗ ਚੁੱਕੀ ਹੈ ਸ਼ਰਤ ਵੀ ਹਾਲੈਂਡ ਲੈ ਕੇ ਆਊਗਾ। ਤੇ ਫਰੂਟੀ ਕਹਿੰਦਾ ਸਾਡਾ ਹਾਲੈਂਡ ਆ ਸੋਨਾਲੀਕਾ। ਮਿੱਤਰੋ, ਚਾਰ ਪੰਜ ਵਾਰੀ ਪਿੱਛੇ ਲੈ ਚੁੱਕੇ ਆ, ਪਰ ਇਸ ਤੋਂ ਚੜਿਆ ਹੀ ਨਹੀਂ। ਤੇ ਕਿਉਂ ਫਰੂਟੀ, ਦੱਸ ਯਾਰ, ਦੇ ਬਿਆਨ।
ਆਪਣਾ ਤਾਂ ਵੀ ਚੜ ਗਿਆ ਹੁਣ, ਆਹ ਦੇਖ ਲਓ।
ਚੱਲ ਤੁਹਾਡੇ ਲਈ ਵੀ ਦਿਖਾਵਾਂਗੇ ਵੀਡੀਓ, ਐਤਕੀ ਚੜਾਏਗਾ। ਆਓ ਲਓ, ਉੱਥੋਂ ਲਿਆਂਦੇ ਦਵਲ ਕੇ। ਤੇ ਲੈ ਚੱਲ ਓਏ। ਓਹੋ। ਜਿਵੇਂ ਕਿ ਆ 60 ਹੈ ਜੀ। 60।
ਉਹ ਲੈ ਗਿਆ ਸੀ, ਉਹ ਲੈ ਗਿਆ।
ਓਹੋ।
ਉਮੀਦ ਕਰਦੇ ਤੁਹਾਨੂੰ ਆਪਣਾ ਵਲੌਗ ਵਧੀਆ ਲੱਗਿਆ ਹੋਊਗਾ। ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Bye bye.